ਸਰਬੱਤ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਨਹੀਂ ਲਾ ਕੇ ਰੱਖ ਲਿਆ
ਨਹੀਂ ਨਹੀਂ ਨਹੀਂ, ਨਹੀਂ ਕਾਕਾ, ਕੋਈ
ਬਾਬਾ ਜੀ ਆਪੇ ਲਾਉਣਗੇ ਤੁਸੀਂ ਬਾਬਾ ਜੀ ਬਾਬਾ ਜੀ ਤੁਸੀਂ ਲਾ ਲਓ, ਬਾਬਾ ਜੀ ਤੁਸੀਂ ਲਾ ਕੇ ਲਿਫਾਫੇ 'ਚ ਪਾ ਕੇ ਨਾ ਫਿਰ ਆਪਾਂ ਉਸੇ ਕਿਲੋ ਜਮ੍ਹਾਂ ਕਰਾਇਓ।
ਇੱਥੇ ਲਵਾ ਲਓ ਜਿਹੜੀ ਰਹਿਣੀ
ਇੱਕ ਬਾਬਾ ਜੀ ਫੜ ਲਓ, ਫੜ ਲਓ ਕੁਝ ਫੜ ਲਓ।
ਫੜ ਲਓ ਬਾਬਾ ਜੀ, ਤੁਹਾਡਾ ਹੀ ਕੰਮ ਹੈ।
ਮੈਂ ਤਾਂ ਬਈ ਮੈਂ
ਹਾਂ
ਮਹਾਰਾਜ
ਛੋਟਾ ਲਾ ਬਾਬਾ।
ਲਾਈ ਲਾ
ਲਾ ਦੇ, ਲਾ ਦੇ।
ਨਹੀਂ ਨਹੀਂ, ਅੱਛਾ ਜਿਹੜਾ ਘਰੇ ਲਾਉਣੀ ਨਾ।
ਲਾਉਣਾ ਹੀ ਪੈਣਾ
ਨਹੀਂ ਨਹੀਂ, ਛੋਟਾ ਸ੍ਰੀ ਸਾਹਿਬ।
ਛੋਟਾ ਵਾ ਲਾ ਕੇ ਇੱਥੇ ਫੜਾ ਦੀ ਜਮ੍ਹਾਂ ਕਰਾ ਦੀ।
ਜਿਹੜੇ ਬਾਬਾ ਦੇ ਉਹ ਲਾ ਦੇ ਸਾਰੇ।
ਹਾਂਜੀ ਹਾਂਜੀ, ਲਾ ਦੇ ਵੀਡੀਓ ਬੰਦ ਕਰ ਦਿਓ, ਵੀਡੀਓ ਬੰਦ ਕਰ।
ਕੰਘਾ, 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 ਕੰਘਾ ਲਾ ਲਓ, ਕੋਈ ਨਹੀਂ, ਕੰਘਾ ਲਾ ਲਓ।
ਚਲੋ ਆਏ
ਸਿਰ ਢੱਕ ਲਾ, ਮਹਾਰਾਜ ਦੀ ਹਜ਼ੂਰੀ ਹੈ।
ਫਿਰ ਹੁਣ ਕੰਮ ਹੀ ਹੋਣਾ ਜਾਂ ਤਾਂ ਥੋੜਾ ਪਿੱਛੇ ਹੋ ਕਰ, ਵੀਡੀਓ ਬੰਦ ਕਰ ਦਿਓ।
ਨਹੀਂ ਪਾਉਣੀ ਨਹੀਂ ਆਪਾਂ।
ਗੁਰਦੁਆਰਾ ਸਾਹਿਬ ਤੇ ਲੰਗਰ ਸ਼ੁਰੂ ਹੋ ਗਿਆ ਨਾ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਗਜੀਤ ਸਿੰਘ ਹੇੜੀ ਕੇ, ਮੁਖੀ ਸਿੱਖ ਏਕਤਾ ਲਹਿਰ। ਜ਼ਰੂਰੀ ਵਿਚਾਰ ਇੱਕ ਸੰਗਤ ਜੀ ਅੱਜ ਕਰਨੀ ਸੀਗੀ, ਮਨ ਦੇ ਵਿੱਚ ਆਈ ਸੀਗੀ ਗੱਲ ਇੱਕ। ਵੈਸੇ ਬਹੁਤ ਟਾਈਮ ਤੋਂ ਮੈਂ ਫੇਸਬੁੱਕ ਤੋਂ, ਸੋਸ਼ਲ ਮੀਡੀਆ ਤੋਂ ਬਹੁਤ ਦੂਰ ਹਾਂ, ਪਰ ਫਿਰ ਵੀ ਕਦੇ ਨਾ ਕਦੇ ਚੀਜ਼ਾਂ ਨੂੰ ਚਲੋ ਵਾਚ ਕਰਦੇ ਰਹੀਦਾ, ਦੇਖਦੇ ਰਹੀਦਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਸਾਰੇ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਹਾਂ। ਬਹੁਤ ਚਿਰ ਬਾਅਦ ਇੱਕ ਸੁਨੇਹਾ, ਇਹ ਮੇਰਾ ਇੱਕ ਮੈਸੇਜ ਹੈ, ਜ਼ਰੂਰੀ ਗੱਲ ਕਰਨੀ ਸੀ, ਸੋ ਜਰਾ ਧਿਆਨ ਨਾਲ ਇਸ ਗੱਲ ਨੂੰ ਜ਼ਰੂਰ ਸੁਣਿਓ ਵੀ ਤੇ ਸਮਝਿਓ ਵੀ। ਆਹ ਪਿਛਲੇ ਕੁਝ ਦਿਨਾਂ ਤੋਂ ਇੱਕ ਮੁੱਖ ਮੰਤਰੀ ਨਾਮ ਦਾ ਇੱਕ ਬੰਦਾ, ਇੱਕ ਬੱਚਾ ਛੋਟਾ ਜਿਹਾ ਠੀਕ ਉਮਰ ਦਾ, ਉਹ ਵੀਡੀਓਜ਼ ਪਾ ਰਿਹਾ ਬਿੰਦੇ ਬਿੰਦੇ, ਹਨਾ, ਕਦੇ ਕੁਛ ਬਣਾ ਕੇ, ਕਦੇ ਕੁਛ ਬਣਾ ਕੇ। ਉਹ ਥੋੜ੍ਹਾ ਜਿਹਾ ਦਿਮਾਗ ਪੱਖੋਂ ਠੀਕ ਆ, ਥੋੜ੍ਹਾ ਜਿਹਾ ਆਪਾਂ ਜਿਹਨੂੰ ਕਹਿ ਦਿੰਦੇ ਵੀ ਸਿੱਧਰਾ ਵੀ ਕਹਿ ਸਕਦੇ ਹਾਂ, ਹਨਾ, ਵੀ ਚਲੋ ਲੋਕ ਉਹਦਾ ਮਿਸਯੂਜ਼ ਕਰਦੇ ਆ ਆਪਣਾ ਆਪ ਮਸ਼ਹੂਰ ਹੋਣ ਲਈ। ਲੋਕ ਉਹਦੀਆਂ ਵੀਡੀਓ ਬਣਾ ਬਣਾ ਆਪਣੇ ਆਪਣੇ ਪੇਜਾਂ ਤੋਂ ਜਾਂ ਆਪਣੀ ਟਿਕਟੌਕ ਤੇ ਆਈਡੀਆਂ ਤੋਂ ਲੋਕ ਪਾ ਰਹੇ ਆ। ਉਹਨੇ ਇੱਕ ਵੀਡੀਓ ਪਾਈ ਸੀਗੀ, ਉਹ ਮੂੰਗੀ ਦਾਲ ਵਾਲੀ ਜੋ ਵੀ ਉਹਨੇ ਵੀਡੀਓ ਪਾਈ ਹੈ ਨਾ, ਉਹ ਲੰਗਰ ਦੀ ਮਰਿਆਦਾ ਦੇ ਬਿਲਕੁਲ ਉਲਟ ਸੀ। ਚਲੋ ਜੋ ਵੀ ਸੀ ਉਹ ਗਲਤ ਉਹਨੇ ਕਰਿਆ, ਚਲੋ ਉਹ ਜਿੰਨੀ ਗਲਤੀ ਉਹਦੀ ਆ ਉਨੀ ਉਹ ਗਲਤੀ ਉਹ ਵੀਡੀਓ ਬਣਾਉਣ ਵਾਲੇ ਦੀ ਵੀ ਆ, ਬਰਾਬਰ ਦੀ ਹੈ ਨਾ ਗਲਤੀ, ਤੇ ਵੀਡੀਓ ਬਣਾ ਕੇ ਪਾਉਣ ਵਾਲੇ ਦੀ ਵੀ ਆ, ਤੇ ਉਨੀ ਉਹ ਗਲਤੀ ਉਹ ਵੀਡੀਓ ਸ਼ੇਅਰ ਕਰਨ ਵਾਲੇ ਦੀ ਆ। ਪਰ ਮੈਨੂੰ ਹੁਣ ਪਿੱਛੇ ਜਿਹੇ ਇੱਕ ਮੈਂ ਵੀਡੀਓ ਦੇਖੀ, ਉਹ ਵੀਡੀਓ 'ਚ ਮੈਨੂੰ ਪਤਾ ਲੱਗਿਆ, ਉਹਦਾ ਪਰਿਵਾਰ ਵੀ ਬੈਠਾ ਸੀ ਉਹ ਵੀਡੀਓ ਦੇ ਵਿੱਚ, ਲਾਲੀ ਤਰਨ ਤਾਰਨ ਵਾਲੇ ਨੇ ਉਹ ਵੀਡੀਓ ਪਾਈ ਸੀ ਵੀ ਪਿੰਡ ਦਿਆਂ ਨੇ ਜਾਂ ਸ਼ਾਇਦ ਕਿਸੇ ਨੇ ਕੋਈ ਦਸ ਬੰਦਿਆਂ ਨੇ ਇਕੱਠੇ ਹੋ ਕੇ ਉਹਦੇ ਬੱਚੇ ਦੇ ਕਕਾਰ ਲਹਾਤੇ। ਮੈਂ ਉਹਨਾਂ ਵੀਰਾਂ ਨੂੰ ਸਵਾਲ ਕਰਨਾ ਚਾਹੁੰਦਾ ਵੀ ਤੁਹਾਡੇ ਕੋਲੇ ਕੀ ਅਧਿਕਾਰ ਆ, ਤੁਸੀਂ ਉਹਦੇ ਕਕਾਰ ਕਿਹੜੇ ਅਧਿਕਾਰ ਨਾਲ ਲਹਾਏ ਆ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਉਹਦੇ ਕਕਾਰ ਲਹਾ ਦੋ?
ਗੁਰੂ ਸਾਹਿਬ ਦੇ ਬਖਸ਼ੇ ਹੋਏ ਕਕਾਰ ਆ, ਉਹ ਕਕਾਰ ਤੁਹਾਨੂੰ ਲਾਉਣ ਲਹਾਉਣ ਦੀ ਆਗਿਆ ਕਿਹਨੇ ਦਿੱਤੀ ਆ? ਜੇ ਉਹਨੇ ਗਲਤੀ ਕਰੀ, ਉਹ ਬੱਚਿਆਂ ਨੂੰ ਤੁਸੀਂ ਸਮਝਾ ਸਕਦੇ ਸੀ, ਉਹਨੂੰ ਗੱਲਾਂ ਰਾਹੀਂ ਸਮਝਾਉਂਦੇ, ਉਹਨੂੰ ਸਿੱਖੀ ਸਿਧਾਂਤ ਸਮਝਾਉਂਦੇ, ਕੁਝ ਵੀ ਕਰਦੇ ਹਨ। ਜੇ ਐਡੀ ਉਹ ਗੱਲ ਆ ਵੀ ਤੁਹਾਨੂੰ ਐਡੀ ਉਹ ਸੱਟ ਲੱਗੀ ਆ ਵੀ ਲੰਗਰ ਦੀ ਮਰਿਆਦਾ ਦਾ ਘਾਣ ਹੋਇਆ, ਤੁਸੀਂ ਉਹਦੇ ਕਕਾਰ ਲਹਾਤੇ ਜਾਂ ਲੰਗਰ ਨੂੰ ਉਹਨੇ ਗੀਤ ਰਾਹੀਂ ਸੱਟ ਮਾਰੀ ਆ ਸਾਡੀ ਪੰਥਕ ਮਰਿਆਦਾ ਨੂੰ ਜਾਂ ਸਾਡੇ ਫਲਸਫੇ ਨੂੰ, ਕਿਸੇ ਨੂੰ ਵੀ ਤੁਹਾਨੂੰ ਲੱਗਿਆ ਤੁਹਾਡੀ ਗੈਰਤ ਟੁੰਬੀ ਆ, ਤਾਂ ਫਿਰ ਜਾਓ ਤੁਸੀਂ ਦਿੱਲੀ। ਮਨਜੀਤ ਸਿੰਘ ਜੀ ਕੇ ਹੁਣੀ ਲੰਗਰ ਦਾ ਕਿੰਨਾ ਪੈਸਾ ਖਾ ਗਏ, ਉਹਨਾਂ ਦੇ ਕਕਾਰ ਲਹਾ ਦਿਓ। ਆ ਪਿੱਛੇ ਜੇ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਹੋਰ ਵਾਇਰਲ ਹੋਈ ਆ, ਜਿਹਦੇ 'ਚ ਉਹ ਨਿਹੰਗ ਆ ਜਿਹੜੇ ਚਿੱਟਾ ਪੀਂਦੇ ਆ, ਸ਼ਰੇਆਮ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ, ਤੁਸੀਂ ਜਾ ਕੇ ਉਹ ਨਿਹੰਗਾਂ ਦੇ ਕਕਾਰ ਲਹਾਓ। ਮਾੜੇ ਨੂੰ ਜਾ ਕੇ ਦੱਬਣਾ ਛੱਡ ਦਿਓ, ਤਕੜੀਆਂ ਮੱਛੀਆਂ ਫੜੋ। ਇਹ ਤਾਂ ਕੋਈ ਗੱਲ ਨਾ ਹੋਈ, ਤੁਸੀਂ ਕਕਾਰ ਲਹਾ ਕੇ ਬਹੁਤੀ ਵੱਡੀ ਉਪਲਬਧੀ ਨਹੀਂ ਪ੍ਰਾਪਤ ਕਰੀ, ਤੁਸੀਂ ਕਿਸੇ ਨੂੰ ਤੋੜਿਆ ਨਾ ਕਿ ਜੋੜਿਆ। ਗੁਰੂ ਸਾਹਿਬ ਦਾ ਜਿਹੜਾ ਫਲਸਫਾ, ਗੁਰੂ ਸਾਹਿਬ ਦੀ ਸਿੱਖੀ ਆ, ਬਹੁਤ ਵੱਡੀ ਆ। ਭੁੱਲਣਹਾਰ ਸਭ ਕੋ ਅਭੁੱਲ ਗੁਰੂ ਕਰਤਾਰ, ਸਤਿਗੁਰ ਸੱਚੇ ਪਾਤਸ਼ਾਹੀ ਨੇ ਜਿਹੜੇ ਉਹ ਬਖਸ਼ਣਹਾਰ ਨੇ। ਮਨੁੱਖ ਆ ਜਿਹੜਾ ਉਹ ਗਲਤੀਆਂ ਦਾ ਪੁਤਲਾ, ਜੇ ਉਹ ਬੱਚੇ ਨੇ ਗਲਤੀ ਕਰੀ, ਤੁਸੀਂ ਤੁਹਾਡਾ ਹੱਕ ਬਣਦਾ ਸੀ ਉਹਨੂੰ ਸਮਝਾਉਣ ਦਾ, ਨਾ ਕਿ ਉਹਦੇ ਕਕਾਰ ਲਹਾਉਣ ਦਾ। ਠੀਕ ਹੈ ਜੀ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਅੱਗੇ ਤੋਂ ਕੋਈ ਐਸੀ ਗਲਤੀ ਨਾ ਹੋਵੇ ਜਿਹਦੇ ਨਾਲ ਕੋਈ ਬੰਦਾ ਟੁੱਟੇ, ਤੇ ਕਿਸੇ ਨੂੰ ਕੋਈ ਅਧਿਕਾਰ ਨਹੀਂ ਵੀ ਉਹ ਕਿਸੇ ਦੇ ਕਕਾਰ ਲਹਾ ਸਕੇ ਕਿਸੇ ਇਹੋ ਜਿਹੀ ਗੱਲ ਤੇ। ਇੱਥੇ ਬਥੇਰੇ ਕਰੈਦੀ ਤੁਰੇ ਫਿਰਦੇ ਨੇ ਜਿਹੜੇ ਰੋਜ਼ ਕਰੈਤਾਂ ਕਰਦੇ, ਨਾਲੇ ਕਕਾਰ ਪਾ ਕੇ ਰੱਖਦੇ ਨੇ, ਕਿੰਨਾ ਕੁਝ ਤੁਰਿਆ ਫਿਰਦਾ, ਕਿਸੇ ਨੇ ਜਾ ਕੇ ਉਹਨਾਂ ਨੂੰ ਦੱਬਿਆ ਨਹੀਂ। ਤੁਹਾਡਾ ਜ਼ੋਰ ਜਿਹੜਾ ਚੱਲਦਾ ਉਹ ਮਾੜੇ ਬੰਦੇ ਤੇ ਚੱਲਦਾ। ਬਹੁਤ ਤੁਸੀਂ ਗਲਤ ਕਰਿਆ ਤੇ ਇਹ ਗਲਤੀ ਕਿਰਪਾ ਕਰਕੇ ਦੁਬਾਰਾ ਨਾ ਕਰਿਓ। ਮੈਂ ਉਹ ਬੱਚੇ ਨੂੰ ਕਹਿਣਾ ਚਾਹੁੰਦਾ ਵੀ ਵੀਰੇ, ਛੋਟੇ ਭਰਾ, ਤੂੰ ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈ, ਕਿਸੇ ਦੇ ਮਗਰ ਲੱਗ ਕੇ ਪੰਪ ਚ ਆ ਕੇ ਕੋਈ ਵੀਡੀਓ ਨਾ ਪਾ, ਤੇ ਜੋ ਵੀ ਤੂੰ ਬੋਲਦਾ, ਵੀਡੀਓ ਬਣਾਉਣਾ ਜਾਂ ਸੋਸ਼ਲ ਮੀਡੀਆ ਤੇ ਤੂੰ ਜੋ ਵੀ ਬੋਲਦਾ, ਸੋਚ ਸਮਝ ਕੇ ਬੋਲ। ਇਹ ਨਾ ਹੋਵੇ ਵੀ ਕੱਲ੍ਹ ਨੂੰ ਲੋਕ ਤੈਨੂੰ ਕੋਈ ਆ ਕੇ ਹੋਰ ਕੋਈ ਆ ਕੇ ਕਿਸੇ ਗੱਲ ਦੇ ਉੱਤੇ ਤੇਰੀ ਦੇ ਉੱਤੇ ਆਬਜੈਕਟ ਕਰੇ ਜਾਂ ਤੈਨੂੰ ਲੋਕ ਵਰਤਣ, ਕਿਉਂਕਿ ਅੱਜ ਕੱਲ੍ਹ ਲੋਕ ਜਿਹੜੇ ਵਰਤਦੇ ਆ, ਪਹਿਲਾਂ ਹਰਮਨ ਚੀਮੇ ਨੂੰ ਵਰਤਦੇ ਰਹੇ ਆ ਤੇ ਹੁਣ ਤੈਨੂੰ ਵਰਤਦੇ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।